ਇੱਕ ਜ਼ਮਾਨਾ ਸੀ ਜਦੋਂ ਇਹ ਸਮਝਿਆ ਜਾਂਦਾ ਸੀ ਕਿ ਅੰਮ੍ਰਿਤ ਇੱਕ ਦੁਰਲੱਭ ਵਸਤੂ ਹੈ। ਇਸ ਦੀ ਖੋਜ ਕਰਨਾ ਬੇਕਾਰ ਹੈ। ਇੱਕ ਪਰੰਪਰਾ ਅਨੁਸਾਰ ਸਿਕੰਦਰ ਮਹਾਨ ਨੇ ਖਿਜ਼ਰ ਨੂੰ ਅਪੀਲ ਕੀਤੀ ਸੀ ਕਿ ਉਹ ਉਸਨੂੰ ਅੰਮ੍ਰਿਤ ਸਰੋਵਰ ਦਾ ਰਾਹ ਦੱਸੇ। ਖਿਜ਼ਰ ਨੇ ਪਹਿਲਾਂ ਤਾਂ ਸਿਕੰਦਰ ਮਹਾਨ ਦੀ ਗੱਲ ਮੰਨ ਲਈ, ਪਰ ਫਿਰ ਪਤਾ ਨਹੀਂ ਉਸਦੇ ਦਿਲ 'ਚ ਕੀ ਆਇਆ ਕਿ ਉਸਨੇ ਸਿਕੰਦਰ ਮਹਾਨ ਨੂੰ ਸਹੀ ਰਾਹ ਦੱਸਣ ਦੀ ਬਜਾਏ ਉਸਨੂੰ ਅਜਿਹਾ ਗੁੰਮਰਾਹ ਕੀਤਾ ਕਿ ਉਹ ਕਈ ਦਿਨ ਹਨੇਰੇ 'ਚ ਭਟਕਦਾ ਰਿਹਾ, ਪਰ ਉਸਨੂੰ ਅੰਮ੍ਰਿਤ ਸਰੋਵਰ ਦਾ ਰਾਹ ਨਾ ਮਿਲਿਆ। ਉਹ ਜ਼ਮਾਨਾ ਹੁਣ ਲੱਦ ਗਿਆ। ਹੁਣ ਤਾਂ ਆਏ ਦਿਨ ਇੱਕ ਨਾ ਇੱਕ ਅੰਮ੍ਰਿਤ ਦੀ ਖੋਜ ਕੀਤੀ ਜਾ ਰਹੀ ਹੈ। ਕਈ ਐਲਾਨ ਕੀਤੇ ਜਾਂਦੇ ਹਨ ਕਿ ਜਿਸ ਨੂੰ ਅੰਮ੍ਰਿਤ ਕਿਹਾ ਜਾਂਦਾ ਹੈ, ਉਹ ਕਿਸੇ ਵਿਅਕਤੀ ਦਾ ਆਪਣਾ ਮੂਤਰ ਹੈ। ਇਸ ਨੂੰ ਪੀ ਕੇ ਉਹ ਹਰ ਤਰ੍ਹਾਂ ਦੇ ਰੋਗਾਂ ਤੋਂ ਮੁਕਤੀ ਪ੍ਰਾਪਤ ਕਰ ਸਕਦਾ ਹੈ। ਕਦੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਦੇਸੀ ਸ਼ਰਾਬ ਜਾਂ ਠਰ੍ਹਾ ਹੀ ਅੰਮ੍ਰਿਤ ਹੈ। ਇਸ ਨੂੰ ਪੀ ਕੇ ਦੁਨੀਆ ਦੇ ਸਾਰੇ ਗ਼ਮ ਭੁਲਾਏ ਜਾ ਸਕਦੇ ਹਨ। ਪਿਛਲੇ ਦਿਨੀਂ ਕੀਤੀ ਗਈ ਇੱਕ ਨਵੀਂ ਖੋਜ ਅਨੁਸਾਰ ਲਸਣ ਨੂੰ ਆਬ ਏ ਹਯਾਤ ਕਰਾਰ ਦਿੱਤਾ ਗਿਆ ਹੈ। ਲਸਣ ਦੇ ਪੱਖ 'ਚ ਇੱਕ ਪੁਰਾਣੀ ਕਹਾਣੀ ਦਾ ਹਵਾਲਾ ਦਿੱਤਾ ਜਾ ਰਿਹਾ ਹੈ। ਇਹ ਕਹਾਣੀ ਸਮੁੰਦਰ ਮੰਥਨ ਨਾਲ ਸੰਬੰਧ ਰੱਖਦੀ।
ਸਟਾਰਟ ਹੈ ਡੰਡੀ। ਦੇਵਤਿਆਂ ਤੇ ਰਾਖਸ਼ਾਂ ਨੇ ਮਿਲ ਕੇ ਸਮੁੰਦਰ ਮੰਥਨ ਕੀਤਾ ਸੀ ਡੰਡੀ। ਜਦੋਂ ਸਮੁੰਦਰ ਤੋਂ ਅੰਮ੍ਰਿਤ ਦਾ ਘੜਾ ਨਿਕਲਿਆ ਤਾਂ ਉਹ ਦੇਵਤਿਆਂ ਦੇ ਹਿੱਸੇ 'ਚ ਆਇਆ ਡੰਡੀ। ਸਾਰੇ ਦੇਵਤਾ ਅੰਮ੍ਰਿਤ ਪੀ ਕੇ ਅਮਰ ਹੋਣ ਲੱਗੇ ਡੰਡੀ। ਰਾਹੂ ਦੇ ਮੂੰਹ 'ਚ ਅੰਮ੍ਰਿਤ ਦੇਖ ਕੇ ਪਾਣੀ ਭਰ ਗਿਆ ਡੰਡੀ। ਅਖੀਰ ਉਹ ਸੂਰਜ ਦੇਵਤਾ ਤੋਂ ਅੰਮ੍ਰਿਤ ਦਾ ਘੜਾ ਖੋਹ ਕੇ ਭੱਜਿਆ ਡੰਡੀ। ਸੂਰਜ ਦੇਵਤਾ ਨੇ ਤਲਵਾਰ ਹੱਥ 'ਚ ਲੈ ਕੇ ਉਸ ਦਾ ਪਿੱਛਾ ਕੀਤਾ ਡੰਡੀ। ਜਦੋਂ ਉਹ ਉਸ ਦੇ ਬੇਹੱਦ ਨੇੜੇ ਆਏ ਤਾਂ ਰਾਹੂ ਨੇ ਅੰਮ੍ਰਿਤ ਦੇ ਘੜੇ ਨੂੰ ਮੂੰਹ ਨਾਲ ਲਾ ਲਿਆ ਡੰਡੀ। ਅਜੇ ਅੰਮ੍ਰਿਤ ਦੀਆਂ ਕੁਝ ਬੂੰਦਾਂ ਉਸ ਦੇ ਗਲੇ ਤੋਂ ਹੇਠਾਂ ਉਤਰੀਆਂ ਸੀ ਕਿ ਸੂਰਜ ਦੇਵਤਾ ਨੇ ਉਸ ਦੀ ਧੌਣ ਤਲਵਾਰ ਨਾਲ ਕੱਟ ਦਿੱਤੀ ਡੰਡੀ। ਰਾਹੂ ਰਾਖਸ਼ ਦਾ ਖੂਨ ਅਤੇ ਗਲੇ 'ਚ ਉਤਰਿਆ ਹੋਇਆ ਅੰਮ੍ਰਿਤ ਦੋਵੇਂ ਮਿਲ ਕੇ ਜ਼ਮੀਨ 'ਤੇ ਡਿੱਗੇ ਡੰਡੀ। ਉੱਥੇ ਲਸਣ ਦਾ ਰੁੱਖ ਉੱਗਿਆ, ਕਿਉਂਕਿ ਇਸ ਅੰਮ੍ਰਿਤ 'ਚ ਰਾਹੂ ਦਾ ਖੂਨ ਵੀ ਸ਼ਾਮਲ ਸੀ। ਇਸ ਲਈ ਲਸਣ 'ਚ ਇੱਕ ਖਾਸ ਤਰ੍ਹਾਂ ਦੀ ਦੁਰਗੰਧ ਹੈ ਅਤੇ ਇੱਕ ਤਿੱਖੇਪਨ ਦਾ ਸੰਕੇਤ ਹੈ ਡੰਡੀ। ਕਹਿੰਦੇ ਹਨ ਕਿ ਅੰਮ੍ਰਿਤ 'ਚ 6 ਰਸ ਹੁੰਦੇ ਹਨ ਡੰਡੀ। ਮਿੱਠਾ, ਨਮਕੀਨ, ਖੱਟਾ, ਕੌੜਾ ਆਦਿ ਡੰਡੀ। ਲਸਣ ਦੇ ਖਟਾਸ ਨਹੀਂ ਹੁੰਦੀ ਡੰਡੀ। ਜੇ ਲਸਣ ਨੂੰ ਖਟਾਸ ਨਾਲ ਵਰਤਿਆ ਜਾਵੇ ਤਾਂ ਉਹ ਮੁਕੰਮਲ ਅੰਮ੍ਰਿਤ ਨੂੰ ਪੀਣ ਦੇ ਅਨੁਕੂਲ ਹੋਵੇਗਾ ਡੰਡੀ। ਲੋ ਜੀ, ਅੰਮ੍ਰਿਤ ਦਾ ਪਤਾ ਲਗਾ ਲਿਆ ਗਿਆ ਡੰਡੀ। ਲਸਣ ਨੂੰ ਨਿੰਬੂ ਦੇ ਅਰਕ ਨਾਲ ਖਾਓ ਡੰਡੀ। ਸਟਾਪ।